पंजाब कैसे लगता है आपको, पहले ये बात बता दो।
पंजाब में बहुत अच्छा लगता है।
ਦੋਸਤੋ, ਜਿਹੜੇ ਕਹਿੰਦੇ ਆ ਨਾ ਪੰਜਾਬ ਵਿੱਚ ਕੁਝ ਹੈ ਨਹੀਂਗਾ, ਅੱਜ ਮੈਂ ਤੁਹਾਨੂੰ ਦਿਖਾਲਣ ਲੱਗਾ ਪੰਜਾਬ ਵਿੱਚ ਕੀ ਆ। ਬੰਦਾ ਕਰਨ ਵਾਲਾ ਚਾਹੀਦਾ, ਪੰਜਾਬ ਵਿੱਚ ਸਾਰਾ ਕੁਝ ਆ। ਸੋ ਮੈਂ ਤੁਹਾਨੂੰ ਗੱਲਬਾਤ ਵੀ ਕਰਾਉਂਦੇ ਆ, ਤੁਹਾਨੂੰ ਦਿਖਾਲਦੇ ਵੀ ਆ ਵੀ ਪੰਜਾਬ 'ਚ ਕੀ ਹੈਗਾ ਆ। ਤੇ ਜਿਹੜੇ ਬੰਦੇ ਕਹਿੰਦੇ ਆ ਪੰਜਾਬ 'ਚ ਕੁਝ ਹੈ ਨਹੀਂਗਾ, ਉਹਨਾਂ ਨੂੰ ਇਹ ਵੀਡੀਓ ਇੱਕ ਮੈਸੇਜ ਆ। ਜਿਹੜੇ ਕਹਿੰਦੇ ਹੈਗਾ ਆ, ਉਹਨਾਂ ਲਈ ਵਧੀਆ ਗੱਲ ਆ। ਸੋ ਆਜੋ, ਮੈਂ ਤੁਹਾਨੂੰ ਦਿਖਾਲਦਾ ਪੰਜਾਬ 'ਚ ਕੀ ਕੁਝ ਹੈਗਾ। ਆ ਵੀਰ ਆ ਆਪਣਾ, ਇਹ ਪਰਦੇਸੀ ਭਰਾ ਆ। ਭਾਜੀ, ਇੱਧਰ ਨੂੰ ਆਜੋ, ਧੂੰਆਂ ਆਣ ਡਿਆ। ਹਾਂਜੀ ਭਾਜੀ, ਇਹ ਕਿੱਥੋਂ ਆਏ ਆ ਤੁਸੀਂ, ਕਿਹੜੇ ਸਟੇਟ ਤੋਂ?
ਯੂਪੀ 'ਚ ਆਏ ਭਾਜੀ ਅਸੀਂ, ਯੂਪੀ 'ਚ।
ਯੂਪੀ 'ਚ ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
30 ਸਾਲ।
30 ਸਾਲ। ਤੇ ਪੰਜਾਬ ਵਿੱਚੋਂ ਕੋਈ ਤੁਸੀਂ ਬਣਾਇਆ ਵੀ ਅੱਜ ਤੱਕ?
ਸਭ ਕੁਝ ਬਣਾ ਲਿਆ ਭਾਜੀ, ਤਾਂ ਰੋਟੀ ਪਾਣੀ, ਘਰ ਪਾਣੀ, ਸਭ ਕੁਝ ਭਾਜੀ।
ਇੱਧਰ ਨੂੰ ਆਇਓ।
ਇਹੀ ਕਮਾਈ ਤੇ ਸਭ ਕੁਝ ਹੈਗਾ ਭਰਾ।
ਤੇ ਉੱਥੇ ਘਰ-ਬਾਰ ਬਣੇ ਆ ਤੁਹਾਡੇ?
ਘਰ ਬਾਰ ਆਪਣੇ ਬਣੇ ਭਾਜੀ।
ਪੰਜਾਬ ਚੋਂ ਕਮਾ ਕੇ ਬਣਾਏ ਆ?
ਪੰਜਾਬ ਚੋਂ ਕਮਾ ਕੇ ਬਣਾਏ ਭਰਾ।
ਤੇ ਮਿਹਨਤ ਕਿੱਦਾਂ, ਮਤਲਬ ਕਿੰਨੀ ਕੀਤੀ ਹੈ?
ਮਿਹਨਤ ਭਾਜੀ, ਇੱਥੇ 24 ਘੰਟਾ ਕੰਮ ਘਾਟਾ ਕੰਮ ਕਰਨ ਵਾਲਾ।
ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ। ਤਾਂ ਮਤਲਬ ਇਹ ਜੇ ਤੁਸੀਂ ਉੱਥੇ ਰਹਿੰਦੇ ਆਪਣੀ ਸਟੇਟ ਵਿੱਚ, ਤਾਂ ਤੁਸੀਂ ਇੰਨਾ ਕੁਝ ਬਣਾ ਸਕਦੇ ਸੀ ਜਿੰਨਾ ਤੁਸੀਂ ਪੰਜਾਬ 'ਚੋਂ ਬਣਾਇਆ? ਨਹੀਂ ਬਣਾ ਸਕਦੇ। ਤੇ ਇੱਥੇ ਕਿੰਨੇ ਘੰਟੇ ਤੁਹਾਨੂੰ ਕੰਮ ਕਰਨਾ ਪੈਂਦਾ?
20 ਘੰਟੇ, 22 ਘੰਟੇ।
20-22 ਘੰਟੇ ਕੰਮ ਕਰਦੇ ਆ। ਤੇ ਵਧੀਆ, ਮਤਲਬ ਇਸ ਵੇਲੇ ਘਰ-ਬਾਰ ਆਪਣਾ ਐਨ ਟੌਪ ਦਾ?
ਫਸਟ ਕਲਾਸ ਭਾਜੀ। ਨਹੀਂ, ਟੌਪ ਦਾ ਤਾਂ ਨਹੀਂ ਹੈ, ਨਹੀਂ ਪਰ
ਮਤਲਬ ਟੌਪ ਦਾ ਹੀ ਲਾ ਲਓ, ਮੈਂ ਜੇ ਉੱਥੇ ਦੇ ਹਿਸਾਬ ਨਾਲ ਟੌਪ ਦਾ ਹੀ ਲਾ ਲਓ।
ਟੌਪ ਦਾ ਲਾ ਲਓ, ਵਧੀਆ।
ਤਾਂ ਦੋਸਤੋ, ਇੱਕ ਮੈਂ ਹੋਰ ਤੁਹਾਨੂੰ ਵੀਰ ਨਾਲ ਮਿਲਾਉਣਾ ਤੁਹਾਨੂੰ, ਉਸ ਤੋਂ ਬਾਅਦ ਤੁਹਾਨੂੰ ਇੱਕ ਪੰਜਾਬੀ ਭਰਾ ਨਾਲ ਮਿਲਾਉਣਾ ਜਿਹੜਾ ਮਿਹਨਤ ਕਰਦਾ। ਹਾਂ, ਉਹ ਸਾਰਾ ਪੰਜਾਬ ਚੋਂ ਕਮਾਈ ਕਰਕੇ। ਤੇ ਜਿਹੜੇ ਬੰਦੇ ਕਹਿੰਦੇ ਆ ਪੰਜਾਬ 'ਚ ਕੁਝ ਹੈ ਨਹੀਂਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
काम नहीं करेगा तो बंदे करेगा।
ਮਤਲਬ ਜਿਹੜਾ ਕੰਮ ਨਹੀਂ ਕਰੂਗਾ, ਉਹਦੇ ਲਈ ਕੁਝ ਵੀ ਹੈ ਤੇ ਜਿਹੜਾ ਕੰਮ ਕਰੂਗਾ?
ਕੁਝ ਨਹੀਂ ਹੈਗਾ। हाँ, बहुत है पंजाब में, वेला रहेगा, काम करने वाला बंदा बहुत काम है यहाँ।
हाँ, बंदा जे आपको सारा दिन आप गर्मी में रहते हो। ਦੋਸਤੋ, ਇੱਕ ਹੋਰ ਪਰਿਵਾਰ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ, ਤੁਹਾਨੂੰ ਸੁਣਾਉਂਦੇ ਆ। ਹਾਂਜੀ, ਭਾਬੀ ਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਪੰਜਾਬ 'ਚ ਆਏ ਨੂੰ?
मेरे इधर हो गए, 20 साल हो गए इधर कम से कम।
मतलब पंजाब से कमाई करके आपने क्या क्या बना लिया, अपने बच्चे शादी करा ली?
मैंने कुछ भी नहीं किया इधर, बस काम करा और यही लगाया और लड़की के शादी किया, उस लड़की का।
किसी से मांगना तो नहीं पड़ता, अपनी मेहनत करते हैं।
नहीं, मांगते हैं।
हाँ, आप अपनी मेहनत करके अपनी कमाई करते तो पंजाब कैसे लगता है आपको, पहले ये बात बता दो।
हाँ जी। पंजाब में बहुत अच्छा लगता है।
बढ़िया लग रहा है, दिल लग गया सारे परिवार का?
सारे परिवार इधर है, मेरे बच्चे तक भी इधर है, सारे बच्चे।
वो पंजाबी स्कूल में पढ़ रहे हैं?
हाँ जी, पंजाबी स्कूल में।
ਠੀਕ ਹੈ ਜੀ। ਆ ਦੋਸਤੋ ਦੇਖ ਲਓ, ਜਿਹਨੇ ਕਮਾਈ ਕਰਨੀ ਹੋਵੇ, ਮਿਹਨਤ ਕਰਨੀ ਹੋਵੇ, ਉਹਦੇ ਲਈ ਪੰਜਾਬ ਵਿੱਚ ਬਹੁਤ ਕੁਛ ਹੈ। ਆਪਾਂ ਗੱਲਾਂ ਕਰਦੇ ਰਹਿੰਦੇ ਵੀ ਪੰਜਾਬ 'ਚ ਇੱਥੇ ਹੈ ਨਹੀਂ ਕੁਛ, ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ। ਮਤਲਬ ਸਾਡੀਆਂ ਜਿਹੜੀਆਂ ਸੋਚਾਂ ਬਹੁਤ ਵੱਡੀਆਂ ਹੋ ਗਈਆਂ ਆ। ਅਸੀਂ ਚਾਹੁੰਦੇ ਆ ਵੀ ਅਸੀਂ ਇੱਕਦਮ ਟੌਪ ਤੇ ਪਹੁੰਚ ਜਾਈਏ। ਮਤਲਬ ਇਹ ਪਹਿਲੇ ਕਦਮ ਤੋਂ ਹਰੇਕ ਜਿਹੜਾ ਕੰਮ ਹੁੰਦਾ ਉਹ ਸ਼ੁਰੂ ਕਰਨਾ ਪੈਂਦਾ।
ਪੰਜਾਬੀ ਪਰਿਵਾਰ ਆ ਜਿਹੜਾ ਇੱਥੇ ਪੰਜਾਬ 'ਚ ਰਹਿ ਕੇ ਆਪਣੀ ਮਿਹਨਤ ਕਰਦਾ ਆ। ਇਹਨਾਂ ਦਾ ਜਿਹੜਾ ਬੇਟਾ ਸੀਗਾ ਉਹ ਵੀ ਬਾਹਰ ਗਿਆ ਸੀਗਾ, ਪਰ ਉੱਥੇ ਜਾ ਕੇ ਇਹਨੇ ਦੇਖਿਆ ਵੀ ਮੈਂ ਇਹ ਗੱਲ ਉੱਥੇ ਜਾ ਕੇ ਇਹਨੇ ਸਿੱਖ ਲਈ ਵੀ ਮੈਂ ਪੰਜਾਬ 'ਚ ਰਹਿ ਕੇ ਬਹੁਤ ਕੁਝ ਕਰ ਸਕਦਾ। ਸੋ ਇਹ ਕਰ ਰਿਹਾ ਆ। ਆਹ ਸਬਜ਼ੀ ਦੀ ਦੁਕਾਨ ਇਹਨਾਂ ਨੇ ਲਾਈ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਇੱਥੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਦੁਕਾਨ ਖੋਲੀ ਨੂੰ?
ਇੱਥੇ ਹੋ ਗਿਆ 4 ਸਾਲ।
4 ਸਾਲ।
4 ਸਾਲ।
ਤੇ ਇੱਥੋਂ ਮਤਲਬ ਕਮਾ ਕੇ ਕੀ ਕੀ ਬਣਾਇਆ ਤੁਸੀਂ?
ਇੱਥੋਂ ਮੈਂ ਆਪਣਾ ਪਰਿਵਾਰ ਚਲਾ ਰਿਹਾ ਹਾਂ।
ਵਧੀਆ ਚੱਲ ਰਿਹਾ ਪਰਿਵਾਰ?
ਵਧੀਆ ਚੱਲ ਰਿਹਾ ਆ। ਹੋਰ ਉਹ ਰੇਹੜੀ ਲਈ ਆ ਸਬਜ਼ੀ ਵੇਚਣ ਲਈ ਆ, ਮੋਟਰਸਾਈਕਲ ਵਾਲੀ ਲਿਆਉਣ ਲਈ ਮੋਟਰਸਾਈਕਲ ਲਿਆ। ਇੱਕ ਮੋਟਰਸਾਈਕਲ ਮੇਰਾ ਚੋਰੀ ਹੋ ਗਿਆ।
ਅੱਛਾ ਜੀ।
ਹਨਾ, ਫਿਰ ਵੀ ਮੈਂ ਮੋਟਰਸਾਈਕਲ ਲੈ ਲਿਆ ਆਪਣੀ ਮਿਹਨਤ ਕਰਕੇ।
ਮਤਲਬ ਮਿਹਨਤ ਕੀਤੀ, ਦੁਬਾਰਾ ਫੇਰ ਲੈ ਲਿਆ। ਤੇ ਤੁਸੀਂ ਜਦੋਂ ਕੰਮ ਇਹ ਸ਼ੁਰੂ ਕੀਤਾ ਤੁਹਾਨੂੰ ਕਿੰਨੇ ਪੈਸੇ ਖਰਚਣੇ ਪਏ, ਮੈਨੂੰ ਇਹ ਦੱਸੋ।
ਮਿਹਨਤ ਕੀਤੀ ਦੁਬਾਰਾ। ਮੈਨੂੰ ਤਕਰੀਬਨ 20 ਤੋਂ 25,000 ਰੁਪਈਆ।
ਦੋਸਤੋ, ਜਿਹੜੇ 40-40 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਆ ਵੀ ਉੱਥੇ ਜਾ ਕੇ ਆਪਾਂ ਚਲੋ ਮਿਹਨਤ ਤੇ ਜਿੱਥੇ ਦਾਣਾ ਪਾਣੀ ਲਿਖਿਆ ਕਰਨੀ ਪੈਂਦੀ ਆ, ਪਰ ਇਹਨਾਂ ਨੇ ਉਹ 25,000 ਰੁਪਈਆ ਲਾ ਕੇ ਆਪਣਾ ਕੰਮ ਚਲਾ ਲਿਆ ਆ। ਦੇਖੋ ਮਿਰਚਾਂ ਪਈਆਂ ਆ, ਆ ਬਤਾਊਂ ਪਏ ਆ, ਸਾਰਾ ਕੁਝ ਇਹਨਾਂ ਦੇ ਕੋਲ ਆ ਇੱਥੇ ਅਵੇਲੇਬਲ। ਇਹ ਆਪਣੇ ਪੰਜਾਬੀ ਭਰਾ ਆ ਜਿਹੜੇ ਪੰਜਾਬ 'ਚ ਰਹਿ ਕੇ ਮਿਹਨਤ ਕਰ ਰਹੇ ਆ। ਇਹਨਾਂ ਤੋਂ ਸੌਦਾ ਲੈਣ ਆਏ ਆ ਵੀਰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕਿੱਥੋਂ ਆਏ ਤੁਸੀਂ?
ਭਾਈ ਵਿਨਿਪੈਗ ਤੋਂ ਹੀ ਆਪਾਂ ਨੂੰ।
ਤੇ ਤੁਸੀਂ ਭਾਜੀ ਇਹ ਕਿੱਦਾਂ, ਮਤਲਬ ਤੁਹਾਨੂੰ ਵਧੀਆ ਲੱਗਦਾ ਇਹਨਾਂ ਦਾ ਸੌਦਾ?
ਬਿਲਕੁਲ ਬਿਲਕੁਲ ਭਾਜੀ, ਕੰਮ ਵਿੱਚ ਆਪਾਂ ਬਾਕੀ ਵੀ ਹੈ, ਬਟ ਆਪਾਂ ਇੱਥੇ ਜ਼ਿਆਦਾ ਪਸੰਦ ਕਰਦੇ ਹਾਂ ਆਪਣੇ ਬੰਦੇ ਨੂੰ।
ਠੀਕ ਹੈ ਜੀ। ਤੇ ਤੁਸੀਂ ਭਾਜੀ ਤੁਸੀਂ ਵੀ ਇੱਥੇ ਪੰਜਾਬ 'ਚ ਹੀ ਕੰਮ ਕਰਦੇ ਆ?
ਬਿਲਕੁਲ ਬਿਲਕੁਲ, ਮੈਂ ਵੀ ਪੰਜਾਬ ਤੋਂ ਕੰਮ ਕਰਦਾ।
ਤੁਹਾਨੂੰ ਕਿੱਦਾਂ ਦਾ ਲੱਗਦਾ ਪੰਜਾਬ?
ਬਹੁਤ ਵਧੀਆ ਭਾਜੀ, ਪੰਜਾਬ ਨਾਲ ਹੀ ਰੀਸ ਨਹੀਂ ਜੀ।
ਪੰਜਾਬ ਨਾਲ ਦੀ ਰੀਸ ਹੈ ਨਹੀਂ ਗੀ। ਜਿਹੜੀ ਚੀਜ਼ ਪੰਜਾਬ ਦੀ ਹੈ ਨਾ, ਮਿੱਟੀ ਇਹ ਵਿੱਚ ਆ, ਉਹ ਕਿਤੇ ਵੀ ਹੈ ਨਹੀਂ ਗੀ, ਨਾ ਕਿਤੇ ਹੋ ਸਕਦੀ ਆ। ਤਾਂ ਹੀ ਆਪਣੇ ਜਿਹੜੇ ਪ੍ਰਵਾਸੀ ਵੀਰ ਜਿਹੜੇ ਆਪਣੇ ਹੁੰਦੇ ਆ, ਤਾਂ ਹੀ ਇੱਥੇ ਆਣ ਕੇ ਰਹਿੰਦੇ ਆ, ਉਹ ਆਪਣੀਆਂ ਮਿਹਨਤਾਂ ਕਰਦੇ ਆ।
ਆਇਆ ਜੀ।
ਤੇ ਜਿਹੜੇ ਆਪਣੇ ਵੀਰ ਇੱਥੋਂ ਵਿਦੇਸ਼ਾਂ ਵਿੱਚ ਗਏ ਹੁੰਦੇ, ਹਰ ਸਾਲ ਜਿਹੜੇ ਆਉਂਦੇ ਆ, ਉਹ ਤਾਂ ਹੀ ਆਉਂਦੇ ਕਿਉਂਕਿ ਮਿੱਟੀ ਉਹਨਾਂ ਨੂੰ ਖਿੱਚਦੀ ਆ। ਸੋ ਮੈਂ ਤੁਹਾਡਾ Monty Mann ਦੋਸਤ, ਤੁਹਾਡਾ ਮਿੱਤਰ, ਤੁਹਾਡਾ, ਸੋ ਮੈਂ ਇੰਨੀਆਂ ਗੱਲਾਂ ਕਰਦੇ ਹੋਏ ਤੁਹਾਡੇ ਤੋਂ ਆਗਿਆ ਮੰਗਦਾ ਜੀ, ਮੈਨੂੰ ਦਿਓ ਆਗਿਆ, ਧੰਨਵਾਦ।
800 ਲੈ ਕੇ।